ਦੋਸਤੋ, ਨਿਸ਼ਾਨ ਮਾਈਕਰਾ ਹੈ, ਚਮਟੇ ਵਿੰਗੇ ਹੈ, ਸ਼ੌਕਰ ਖਰਾਬ ਹੈ, ਕਿਹੜੀਆਂ ਕਿਹੜੀਆਂ ਪ੍ਰੋਬਲਮ ਹੱਲ ਕਰਨੀਆਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। Preet Motors Moga. ਮਰਜ਼ੀ ਕੰਪਨੀ ਹੋਵੇ, ਉੱਪਰ ਇਹਦੇ ਕੋਈ ਮਾਰਕਾ ਨਹੀਂ, ਆਪਣੇ ਤਰੀਕੇ ਨਾਲ ਉਹਨਾਂ ਨੇ ਤਿਆਰ ਕੀਤੇ ਆ। ਜਦੋਂ ਸ਼ੌਕਰਾਂ ਦੇ ਉੱਪਰ ਤੁਸੀਂ ਆਹ ਦੇਖੋ ਜਰਾ, ਅੰਦਰਲੀਆਂ ਮਾਊਂਟ ਆ ਜਿਹੜੀਆਂ ਰਬੜਾਂ, ਇੱਕ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਕੀ ਕੁਛ ਹੁੰਦਾ ਹੈ, ਜੋ ਗੱਡੀ ਵੱਜ ਜਾਂਦੀ ਹੈ, ਮਕੈਨਿਕ ਵੀ ਤੁੱਥ ਮੁੱਥ ਕਰ ਦਿੰਦਾ ਹੈ। ਤੇ ਸ਼ੌਕਰ ਵੀ ਤੁੱਥ ਮੁੱਥ ਕੀਤੇ ਆ, ਵੀ ਐਂਗਲ ਵਿੰਗਾ ਹੋਇਆ ਹੋਇਆ, ਕਿੰਨਾ ਕੁ ਅਸੀਂ ਝੇਲ ਸਕਦੇ ਹਾਂ, ਠੀਕ ਹੈ ਨਾ? ਤੇ ਬੇਟਾ ਬੰਦ ਕਰ ਦਿਓ। ਠੀਕ ਹੈ ਜੀ, ਇੰਜੈਕਟਰਾਂ ਦੀ ਸਰਵਿਸ ਵੱਲੋਂ ਇੰਜੈਕਟਰ ਚੱਲ ਜਾਣਗੇ। ਦੋਸਤੋ, ਗੱਡੀ ਦੀ ਆਪਾਂ ਸਾਰੀ ਚੈੱਕਅਪ ਕਰ ਰਹੇ ਹਾਂ, ਆਇਲ ਸਰਵਿਸ ਕਰਨੀ ਹੈ। ਸਟਾਪ ਕਰੀ ਬੇਟਾ। ਆਇਲ ਦੀ ਡਿਪ ਕਰ ਲਈਏ ਜੀ। ਇੰਜਨ ਆਇਲ ਹੈ ਜਿਹੜਾ ਕਾਫੀ ਘੱਟ ਆ, ਆਪਾਂ ਦੁਬਾਰਾ ਡਿਪ ਕਰਦੇ ਹਾਂ ਜੀ, ਕਿਉਂਕਿ ਇੱਕ ਇੱਕ ਕੰਮ ਨੂੰ ਪਾਰਦਰਸ਼ੀ ਤਰੀਕੇ ਨਾਲ ਕਸਟਮਰ ਦੇ ਧਿਆਨ 'ਚ ਲੈ ਕੇ ਆਇਆ ਜਾਂਦਾ ਹੈ। ਆਹ ਲਓ, ਬਿਲਕੁਲ ਥੱਲੇ। ਆ ਜਾਓ ਬਾਊ ਜੀ।
87 ਹੋ ਗਈ ਜੀ।
ਹਾਂਜੀ। ਜੱਜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੱਜ ਸਾਹਿਬ, ਕਿਹੜੀ ਜਗ੍ਹਾ ਤੋਂ ਆਏ?
ਅਸੀਂ ਨਡਾਲੇ ਤੋਂ, ਡਿਸਟ੍ਰਿਕਟ ਕਪੂਰਥਲਾ।
ਭਾਜੀ, ਤੇਲ ਕਦੋਂ ਤੋਂ ਘੱਟ ਕਰ ਰਹੀ ਹੈ?
ਇੰਨਾ ਗੌਰ ਕੀਤੀ ਨਹੀਂ ਅਸੀਂ ਇਹ ਬਰੀਕੀਆਂ ਦੇ ਨਾਲ, ਬਸ ਮਿਸਤਰੀ ਨੂੰ ਦੇ ਦਿੱਤੀ, ਸਰਵਿਸ ਕਰਾ ਲਈ ਤੇ ਚਲਾ ਲਈ।
ਤੇ ਵੀਰ ਜੀ, ਫਿਰ ਤੁਸੀਂ ਇੰਨੀ ਦੂਰ ਆਏ ਹੋ?
ਉਹ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਸੀ ਤੇ ਫਿਰ ਖੁਆਇਸ਼ ਹੋਈ ਵੀ ਇੱਥੋਂ ਕੰਮ ਕਰਾਈਏ ਇੱਕ ਵਾਰੀ ਸਾਰਾ ਗੱਡੀ ਦਾ।
ਤੁਸੀਂ ਹੁਣ ਅਧੂਰਾ ਜਿਹਾ ਕਰਾ ਕੇ ਆਏ ਹੋ?
ਅਧੂਰਾ ਹੀ ਮੈਨੂੰ ਵੀ ਸਰਵਿਸ ਤੋਂ ਸਿਵਾਏ ਹੋਰ ਤਾਂ ਕਦੀ ਨਟ ਤੱਕ ਵੀ ਨਹੀਂ ਮੈਨੂੰ ਲੱਗਦਾ ਚੈੱਕ ਹੋਇਆ ਹੋਣਾ ਗੱਡੀ ਦਾ।
ਆਇਲ ਤੁਹਾਡਾ ਘਟਾ ਰਹੀ ਹੈ।
ਠੀਕ ਹੈ।
ਗਾਂਹ ਵੀ ਘਟਾਏਗੀ। 2 ਲੱਖ ਕਿਲੋਮੀਟਰ ਚੱਲ ਗਈ, ਸ਼ੌਕਰ ਤੁਹਾਡੇ ਪਏ ਹੋਏ ਆ। ਬਾਕੀ ਚੀਜ਼ਾਂ ਜਿਹੜੀਆਂ ਪੈਂਦੀਆਂ ਮੈਂ ਦੇਖੂੰਗਾ। ਐਸਟੀਮੇਟ ਤੁਹਾਨੂੰ 45 ਤੋਂ 50 ਦਿੱਤਾ ਮੈਂ।
ਹਾਂਜੀ।
ਉੱਪਰ ਵੀ ਜਾ ਸਕਦਾ, ਠੀਕ ਹੈ। ਪੁਰਾਣੀ ਗੱਡੀ ਹੈ। ਤੁਹਾਨੂੰ ਪਹਿਲਾਂ ਮੈਂ ਇਹ ਗੱਲ ਕਹੀ ਹੈ ਵੀ ਬਾਈ ਜੀ ਪੈਸੇ ਲਾਉਣੇ ਆ ਜਾਂ ਨਹੀਂ ਲਾਉਣੇ, ਇਹ ਗੱਲ ਸੱਚ ਕਿ ਝੂਠ?
ਬਿਲਕੁਲ ਸੱਚ ਹੈ, ਬਿਲਕੁਲ ਸੱਚ।
ਕਿਉਂਕਿ ਜੱਜ ਸਾਹਿਬ ਨੇ ਝੂਠ ਨਹੀਂ ਬੋਲਿਆ ਯਾਰ। ਵੀਰ ਜੀ ਦਾ ਨਾਂ ਜੱਜ ਹੈ, ਉਹ ਵੀ ਚਲੋ ਠੀਕ ਹੈ। ਤੇ ਬਾਈ ਜੀ, ਇਹਦਾ ਇੱਕ ਇੱਕ ਚੀਜ਼ ਦੀ ਕੰਮ ਹੋਊਗਾ। ਪੇਚਕਸ ਦੇ ਬਹੁਤ ਕਸੇ ਪਏ ਆ। ਮੇਰਾ ਕੰਮ ਇਹ ਮਕੈਨੀਕਲ ਹੈ, ਮੈਂ ਉਹ ਕਰੂੰਗਾ।
ਬਿਲਕੁਲ।
ਬੈਰਿੰਗ ਤੁਸੀਂ ਦੇਸੀ ਲਾਇਓ, ਮੈਂ ਮੋੜ ਤੇ।
ਬਿਲਕੁਲ।
ਠੀਕ ਹੈ, ਜਿਹੜੀ ਚੀਜ਼ ਬਚਦੀ ਬਚਾਵਾਂਗੇ, ਜਿਹੜੀ ਚੀਜ਼ ਪੈਂਦੀ ਹੈ ਸਰਦਾਰ ਸਾਹਿਬ।
ਹਾਂ, ਬਿਲਕੁਲ।
ਇਜਾਜ਼ਤ ਹੈ ਜੀ?
ਬਿਲਕੁਲ।
ਮਿਹਰਬਾਨੀ ਸਰ।
What is this? ਇਹ ਕੀ ਹੈ? ਕਹਿੰਦੇ this is a ਤੀਰ ਕਮਾਨ। ਵਾਹ ਬਾਈ ਵਾਹ। ਦੋਸਤੋ, ਆਜੋ ਨੇੜੇ ਜੀ ਆਜੋ। ਹਾਸੇ ਦੀਆਂ ਗੱਲਾਂ ਕਰ ਲਈਏ ਭਾਈ, ਬੰਦੇ ਤਾਂ ਅਸੀਂ ਦੇਸੀ ਜਿਹੇ ਆ। ਲਓ ਜੀ, ਬੁਸ਼ਕਟ ਕਿਸੇ ਨੇ ਪਾਤੀ ਤੇ ਜੇ ਕਿਸੇ ਨੂੰ ਸਮਝਾਈਏ ਭਾਈ ਨਾ ਪਾਇਆ ਕਰੋ, ਜਦੋਂ ਬੁਸ਼ਕਟ ਪਾ ਕੇ ਕੱਢਦੇ ਆ, ਦੇਸੀ ਜਿਹੀ ਬੁਸ਼ਕਟ ਪਾਉਣੇ ਆ, ਉਦੋਂ ਗੜਬੜ ਹੋ ਜਾਂਦੀ ਹੈ। ਜਿੱਥੇ ਟਾਂਕਾ ਲੱਗ ਗਿਆ ਉੱਥੋਂ ਇਹਦਾ ਰਬੜ ਵੀ ਸੜ ਗਿਆ। ਚਲੋ ਮੰਨਣਾ ਚਾਹੇ ਨਹੀਂ ਮੰਨਣਾ, ਤੁਹਾਡੀ ਮਰਜ਼ੀ। ਆ ਲਓ ਜੀ, ਅਸੀਂ ਕੀ ਕਰਾਉਣਾ ਹੈ? ਫਿਰ ਮਿਸਤਰੀ ਉਹੀ ਚੰਗੇ ਲੱਗਦੇ ਆ ਜਿਹੜੇ ਉਹ ਜਿਹਾ ਕੰਮ ਕਰਕੇ ਤੋਰ ਦਿੰਦੇ ਆ। ਲਓ ਜੀ, ਇਹ ਸਟੀਅਰਿੰਗ ਦਾ ਬੂਟ ਹੈ ਜੀ। What is this? ਕੀ ਮਤਲਬ ਆਂਦਾ ਅੰਗਰੇਜ਼ੀ ਚ ਭਾਈ ਇਹਦਾ?
ਹਾਂਜੀ, ਮਤਲਬ ਇਹ ਕੀ ਹੈ?
ਇਹ ਕੀ ਹੈ?
ਹਾਂਜੀ।
ਮੈਂ ਵੀ ਪੁੱਛਦਾ ਤੈਨੂੰ, ਇਹ ਕੀ ਹੈ? ਦੱਸੇਗਾ ਕੀ ਹੈ? ਭਾਊ ਜੀ ਨੇੜੇ ਆਇਓ, ਇਹ ਬੁਸ਼ ਦੇ ਵਿੱਚ ਸਪੇਸ ਵੇਖੋ, ਇਹ ਕੀ ਹੈ? ਵਾਹ ਮੁੰਡਿਆ। ਤੇ ਬਾਈ ਜੀ ਇਹ ਕੀ ਹੈ? ਇਹ ਕੀ ਹੈ? ਦੱਸੋ ਜਰਾ, ਇਹ ਕੀ ਹੈ? ਕਹਿੰਦੇ this is a pocket. ਕਾਹਦੀ ਪਾਕਟ? ਬਟੂਏ ਦੀ? ਨਹੀਂ ਓ ਭਰਾਵੋ। ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਬਾਈ ਮੋਗੇ ਤੋਂ। ਨੇੜੇ ਆ ਬੇਟਾ। ਕੋਸ਼ਿਸ਼ ਕਰਿਆ ਕਰੋ, ਜਦੋਂ ਬੁਸ਼ਕਟ ਆਪਾਂ ਪਾਉਣੇ ਆ ਨਾ, ਆ ਲਓ, ਟੁੱਟੀ ਕਿੱਥੋਂ ਆ ਬੁਸ਼ਕਟ? ਬੁਸ਼ਕਟ ਟੁੱਟੀ ਹੈ ਜਿੱਥੇ ਟਾਂਕਾ ਲੱਗਿਆ। ਜਦੋਂ ਟਾਂਕਾ ਲੱਗ ਗਿਆ, ਇਹਦੀ ਅੱਧੀ ਨਾਲੋਂ ਜ਼ਿਆਦਾ ਮਿਆਦ ਉਸੇ ਟਾਈਮ ਹੀ ਲਾਈਫ ਖਤਮ ਹੋ ਗਈ। ਵੀਰ ਜੀ ਹੁਣੇ ਮੇਰੇ ਕੋਲੇ ਐਗੋਵਾਲ ਡਿਸਟ੍ਰਿਕਟ ਜਲੰਧਰ ਤੋਂ EGR ਵਾਲ, ਬੈਰਿੰਗ, ਸ਼ਾਫਟ, ਇਹਦੀ ਲੀਕੇਜ ਹੈ ਕਿੱਥੇ ਕਿੱਥੇ ਹੈ, ਇਹ ਸਾਰੀਆਂ ਚੀਜ਼ਾਂ ਨਾ ਜਦੋਂ ਪੁਰਾਣੀ ਗੱਡੀ ਹੋ ਜਾਂਦੀ ਹੈ, ਇਹਦੇ ਵਿੱਚ ਬਹੁਤ ਸਾਰੇ ਇਸ਼ੂ ਹੋ ਜਾਂਦੇ ਆ। ਮੈਂ ਇੱਥੇ ਇੱਕ ਗੱਲ ਕਰਾਂ, ਬੇਟਾ ਕੱਪੜਾ ਦਿਓ। ਬੜੇ ਸਾਰੇ ਦੋਸਤ ਕੰਮ ਕਰਾਉਣ ਆਉਂਦੇ ਆ। ਇਹ ਬਾਈ ਜੀ ਜੱਜ ਸਾਹਿਬ ਹੈ, ਬਹੁਤ ਵਧੀਆ ਇਨਸਾਨ ਹੈ, ਗੱਡੀ ਛੱਡ ਕੇ ਚਲੇ ਗਏ। ਉਹਦੇ ਬਾਈ ਜੀ ਜੋ ਹੁੰਦਾ ਕਰ ਦੋ, ਤੁਹਾਡੇ ਤੇ ਹੈ। ਇੱਕ ਬੈਰਿੰਗ ਬਚਾਊਂਗਾ, ਬਾਕੀ ਸਾਰੀ ਬੈਰਿੰਗ ਮੈਂ ਪਾਊਂਗਾ, ਫੁੱਲ ਸਸਪੈਂਸ਼ਨ ਮੈਂ ਕਰੂੰਗਾ। ਸ਼ੌਕਰ ਆਲਰੇਡੀ ਪਵਾ ਕੇ ਆਏ, ਬੇਟਾ ਆਇਓ ਕਰਾ, ਆਲਰੇਡੀ ਸ਼ੌਕਰ ਪਵਾ ਕੇ ਆਏ ਆ, ਠੀਕ ਹੈ। ਪਰ ਜੇ ਹੁਣ ਚੌਂਟਿਆਂ ਦੀ ਗੱਲ ਕਰਾਂ, ਜੋ ਜੇ ਚੌਂਟਿਆਂ ਦਾ ਕੰਮ ਹੋਇਆ, ਉਹ ਜਾਂ ਸ਼ਾਕਰਾਂ ਦਾ ਹੋਇਆ, ਮੈਂ ਵੀ ਕੁਝ ਨਹੀਂ ਕਰ ਸਕਦਾ। ਬਾਈ ਜੀ ਉਹਨਾਂ ਨੂੰ ਆਪਾਂ ਵੀਡੀਓ ਭੇਜ ਕੇ ਕੰਸੈਂਟ ਲਵਾਂਗੇ। ਮੈਂ ਇੱਥੇ ਹੱਥ ਜੋੜ ਕੇ ਦੋਸਤੋ ਬੇਨਤੀ ਕਰੂੰਗਾ, ਅਸੀਂ ਓਨੈਸਟ ਹਾਂ, ਇਮਾਨਦਾਰੀ ਨਾਲ ਕੰਮ ਕਰਦੇ ਹਾਂ। ਹਰੇਕ ਚੀਜ਼ ਬਾਰੇ ਦੱਸਣਾ ਜ਼ਰੂਰੀ ਨਹੀਂ ਹੁੰਦਾ, ਪਰ ਅੱਜ ਪੁਰਾਣੀ ਦਾ ਸੁਭਾਅ ਬਣ ਗਿਆ। ਮੈਂ ਕਹਿੰਦਾ ਆਡੀਅੰਸ ਹੀ ਖਰਾਬ ਕਰਦੀ ਹੈ ਦੁਕਾਨਦਾਰ ਨੂੰ, ਦੁਕਾਨਦਾਰ ਨੂੰ ਮਜਬੂਰ ਕਰਦੀ ਹੈ ਉਹ ਸਮਾਨ ਰੱਖਣ ਨੂੰ ਜਿਹਦੇ ਵਿੱਚ ਕੁਆਲਿਟੀ ਡਾਊਨ ਹੋਵੇ, ਪ੍ਰਾਈਸ ਸਸਤਾ ਹੋਵੇ।
ਜੇ ਦੁਕਾਨਦਾਰ ਵੀਰ ਜਿਹਦੇ ਨਾਲ ਇਹੀ ਬੀਤਦੀ ਹੈ, ਉਹੀ ਮੇਰੇ ਨਾਲ ਆ ਕੇ ਕਰਦਾ ਹੈ, ਫਿਰ ਉਹਨੂੰ ਸਮਝ ਜਾਣਾ ਚਾਹੀਦਾ ਹੈ ਵੀ ਬਾਈ ਜੀ ਕੁਆਲਿਟੀ ਕੀ ਹੁੰਦੀ ਹੈ। ਬੜੇ ਸਾਰੇ ਦੋਸਤ ਚੰਗੇ ਮਾੜੇ ਆਉਂਦੇ ਨੇ ਤੇ ਉਹਨਾਂ ਵਿੱਚ ਗੁਰਮੁਖ ਪਿਆਰੇ ਵੀ ਆਉਂਦੇ ਆ, ਉਹਨਾਂ ਵਿੱਚ ਰਾਮ ਰਾਮ ਜੀ ਵੀ ਵਾਲੇ ਆਉਂਦੇ ਨੇ, ਅੱਲਾਹੂ ਵਾਲੇ ਵੀ ਆਉਂਦੇ ਆ। ਆਦਮੀ ਕੋਈ ਨਹੀਂ ਮਾੜਾ, ਧਰਮ ਕੋਈ ਨਹੀਂ ਮਾੜਾ। ਮੈਂ ਧਰਮ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਇਨਸਾਨੀਅਤ ਦੀ ਗੱਲ ਕਰ ਰਿਹਾ। ਪੰਜੇ ਉਂਗਲਾਂ ਬਰੋਬਰ ਨਹੀਂ ਹੁੰਦੀਆਂ। ਜਦੋਂ ਅਸੀਂ ਗੱਡੀ ਆਉਂਦੀ ਹੈ ਨਾ, ਤਾਂ ਇਹ ਗੱਡੀ ਕੱਲ੍ਹ ਦੀ ਅੱਜ ਹੱਥ ਪਾਇਆ ਹੈ, ਕਿਉਂਕਿ ਅੱਜ ਗੱਡੀਆਂ ਹੋਰਾਂ ਨੂੰ ਜਵਾਬ ਦਿੱਤਾ ਵੀ ਇਹ ਬਾਈ ਦਾ ਕੰਮ ਕਰਨਾ। ਜਦੋਂ ਅਸੀਂ ਇਸ ਬਾਈ ਵਾਸਤੇ ਸਾਰਾ ਕੁਝ ਰੱਖ ਲਿਆ ਤੇ ਬਾਈ ਜੀ ਫਿਰ ਬਾਈ ਜੀ ਦੇ ਉੱਤੇ ਜੋ ਉਹਨੇ ਕਿਹਾ ਅਸੀਂ ਉਹ ਕਰਨਾ ਹੀ ਕਰਨਾ ਹੈ। ਤੁਸੀਂ ਧੱਕਾ ਖਾਓ, ਤੁਸੀਂ ਸਾਡੇ ਨਾਲ ਜੋ ਮਰਜ਼ੀ ਕਰੋ। ਜਦੋਂ ਤੁਸੀਂ ਇਹ ਵੀਰ ਦੀ, ਜੱਜ ਸਾਹਿਬ ਦੀ ਗੱਲ ਨਹੀਂ ਕਰਦਾ, ਹੋਰ ਪ੍ਰਾਣੀ ਆਏ, ਤੁਸੀਂ ਆਹ ਵੀ ਛੱਡ ਦਿਓ ਜੀ, ਆਹ ਵੀ ਛੱਡ ਦਿਓ ਜੀ। ਸਾਡੀ ਕੋਸ਼ਿਸ਼ ਹੁੰਦੀ ਪਹਿਲਾਂ ਨੁਕਸ ਕੱਢੇ ਜਾਣ, ਫਿਰ ਅਸੀਂ ਰਨਿੰਗ ਕੰਮ ਨੂੰ ਹੱਥ ਪਾਈਏ, ਕਿਉਂਕਿ ਕਈ ਵਾਰੀ ਨੁਕਸ ਵਾਲਾ ਕੰਮ ਵੀਰ ਜਾਂਦਾ ਹੈ। ਸਮਝ ਆ ਜਾਂਦੀ ਹੈ, ਇਹ ਤਾਂ ਹੁਣ ਆਪਣਾ ਮਿਸਤਰੀ ਵੀ ਕੰਮ ਕਰ ਦੂ ਸਸਤਾ ਜਿਹਾ। ਭਰਾਵੋ, ਉਦੋਂ ਮਿਸਤਰੀ ਸਸਤੇ ਤੋਂ ਦੂਜਾ ਵੀ ਕਰਵਾ ਲਿਆ ਕਰੋ। ਆਖੇ ਜੀ ਜਵਾਕ ਕੰਮ ਕਰਦੇ ਆ, ਫਲਾਨਾ ਕੰਮ ਕਰਦਾ, ਮਿਸਤਰੀ ਕੰਮ ਨਹੀਂ ਕਰਦਾ। ਮੈਂ ਕਹਿੰਦਾ ਮਿਸਤਰੀ ਨੂੰ ਤੁਸੀਂ ਮਜਬੂਰ ਕਰ ਦਿੰਦੇ ਹੋ ਬਾਈ ਜੀ, ਸਿਆਣਫਾ ਦਿਖਾ ਦਿਖਾ ਕੇ। ਹਰੇਕ ਪ੍ਰਾਣੀ ਦਾ ਸੁਭਾਅ ਬਣ ਗਿਆ, ਜਦੋਂ ਗੱਡੀ ਦੀ ਸੈਲਫ ਵੱਜ ਗਈ ਨਾ, ਉਹਦੀ ਘਲਾੜੀ ਚ ਬਾਹ ਆ ਜਾਂਦੀ ਆ ਵੀ ਬਸ ਹੁਣੇ ਫੜਾ ਦਿਓ ਜੀ। ਬਾਈ ਜੀ, ਜਦੋਂ ਗੱਡੀ ਸਟਾਰਟ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ 2 ਤੋਂ 2.5 ਘੰਟੇ ਲੱਗ ਜਾਂਦੇ ਆ। ਮੈਂ ਫੋਰਚੂਨਰ ਦਾ ਇੰਜਣ ਕੀਤਾ ਹੈ। ਇਹ ਹੁਣ ਇੰਜਣ ਨੂੰ ਤਿਆਰ ਕਰਨ ਵਾਸਤੇ ਡੇਢ ਦਿਹਾੜੀ 4x4, AC ਦੀ ਗੈਸ, ਹੋਰ ਚੀਜ਼ਾਂ ਦੇ ਉੱਤੇ ਸਾਡਾ ਟਾਈਮ ਵੇਸਟ ਬਹੁਤ ਹੋਣਾ ਹੈ। ਸੋ ਬਾਈ ਜੀ, ਇਹ ਆਦਤਾਂ ਨੂੰ ਬਦਲੋ। ਮੈਂ ਮਿਸਤਰੀਆਂ ਦੀਆਂ ਗੱਲਾਂ ਤੁਹਾਡੀਆਂ ਸਾਂਝੀਆਂ ਕਰ ਰਿਹਾ, ਜਿਹੜੀ ਹਰੇਕ ਮਕੈਨਿਕ ਨਾਲ ਇਹ ਬੀਤਦੀ ਹੈ। ਸੋ ਹੁਣ ਆਪਾਂ ਸਾਰੀ ਗੱਡੀ ਦੀ ਜੌਬ ਨੂੰ ਡਨ ਕਰਾਂਗੇ। ਫਾਲਤੂ ਜਿਹੀਆਂ ਗੱਲਾਂ ਇਸ ਕਰਕੇ ਕਰੀਦੀਆਂ ਬਾਈ, ਆਪਣੇ ਆਪ ਨੂੰ ਕਿਵੇਂ ਬਚਾਈਏ। ਦੁਨੀਆ ਸਿਆਣੀ ਬਹੁਤ ਹੋ ਗਈ। ਸਮਝਦਾਰ ਲੋਕਾਂ ਦਾ ਮੈਨੂੰ ਦੱਸੋ ਬਾਈ, ਅਸੀਂ ਕੀ ਹੱਲ ਕਰੀਏ ਜਦੋਂ ਸਾਨੂੰ ਸਵੇਰੇ ਕੰਸੈਂਟ ਦੇ ਦਿੰਦੇ ਆ ਤੇ ਅਸੀਂ ਉਹ ਗੱਡੀ ਵੀ ਮੋੜ ਦਿੰਦੇ ਆ ਬਾਈ ਜੀ, ਯਾਰ ਵੀ ਨਹੀਂ, ਇਹ ਬਾਈ ਦੂਰੋਂ ਆਇਆ ਯਾਰ, ਇਹਦੀ ਗੱਡੀ ਦਾ ਕੰਮ ਕਰਨਾ ਹੈ। ਜੇ ਬਾਈ ਤੁਹਾਡੀ ਗੱਡੀ ਦਾ ਵੀ ਅਧੂਰਾ ਕਰਤਾ ਤੇ ਜਿਹੜਾ ਮੇਲਾ ਤੁਰਿਆ ਫਿਰਦਾ ਬਾਈ, ਮੈਂ ਇਹਨੂੰ ਠੱਗੀ ਮਾਰ ਕੇ ਰੁਪਈਏ ਘਰ ਪੂਰੇ ਕਰਾਂ, ਇਹਨਾਂ ਨੂੰ ਮੈਂ ਨਹੀਂ ਲੇਬਰਾਂ ਦੇਣੀਆਂ। ਜ਼ਬਾਨ ਮੇਰੀ ਗੰਦੀ ਹੈ, ਹਿਰਦਾ ਮੇਰਾ ਸੁੱਚਾ ਆ। ਕਹਿੰਦੇ ਕੁੱਤੀ ਚੋਰਾਂ ਨਾਲ ਰਲ ਗਈ, ਕੁੱਤੀ ਚੋਰਾਂ ਨਾਲ ਰਲ ਗਈ, ਕਿਹਦੇ ਨਾਲ ਗਿਲਾ ਸ਼ਿਕਵਾ ਕਰੀਏ? ਉਹ ਭਰਾਵੋ, ਫਿਰ ਜੇ ਸਾਨੂੰ ਵੀ ਉਹੀ ਕੰਮ ਦੇ ਵਿੱਚ ਰਲਾਉਣਾ ਹੈ ਤੇ ਜਿਹੋ ਜਿਹਿਆਂ ਕੋਲੋਂ ਤੁਸੀਂ ਕਰਾਉਣੇ ਆਏ ਆ ਤੇ ਉਹ ਜਿਹਿਆਂ ਕੋਲੋਂ ਤੁਸੀਂ ਸਾਨੂੰ ਫੇਰ ਸੁਭਾਅ ਬਦਲਣਾ ਚਾਹੁੰਦੇ ਆ। ਅਸੀਂ ਸੁਭਾਅ ਨਹੀਂ ਬਦਲਣਾ ਚਾਹੁੰਦੇ, ਨਾ ਅਧੂਰਾ ਕੰਮ ਕਰਨਾ ਚਾਹੁੰਦੇ ਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਸਾਰੀ ਗੱਡੀ ਦੀ ਜੌਬ ਡਨ ਕਰਕੇ ਤੁਹਾਨੂੰ ਦਿਖਾਵਾਂਗੇ। ਦੋਸਤੋ, ਮਾੜੀ ਕੰਪਨੀ ਦਾ ਸਮਾਨ ਤੁਹਾਡੀ ਗੱਡੀ ਦਾ ਨੁਕਸਾਨ ਬਹੁਤ ਕਰਦਾ। ਸ਼ੌਕਰ ਦਿੱਲੀ ਮੇਡ ਹੈ, ਭਾਵੇਂ ਕਿ ਜਿਹੜੀ ਮਰਜ਼ੀ ਕੰਪਨੀ ਹੋਵੇ, ਉੱਪਰ ਇਹਦੇ ਕੋਈ ਮਾਰਕਾ ਨਹੀਂ, ਆਪਣੇ ਤਰੀਕੇ ਨਾਲ ਉਹਨਾਂ ਨੇ ਤਿਆਰ ਕੀਤੇ ਆ। ਜਦੋਂ ਸ਼ੌਕਰਾਂ ਦੇ ਉੱਪਰ ਤੁਸੀਂ ਆਹ ਦੇਖੋ ਜਰਾ, ਅੰਦਰਲੀਆਂ ਮਾਊਂਟ ਆ ਜਿਹੜੀਆਂ ਰਬੜਾਂ, ਇਹ ਖਰਾਬ ਹੋ ਗਈਆਂ। ਠੀਕ ਹੈ ਜੀ, ਪੈਕਿੰਗ ਉੱਚੀ ਕਰਕੇ ਜੰਪ ਘਟ ਗਿਆ, ਸ਼ੌਕਰ ਜੰਪ ਨਹੀਂ ਲੈ ਰਿਹਾ। ਬਹੁਤ ਸਾਰੇ ਦੋਸਤ ਕਹਿੰਦੇ ਹੁੰਦੇ, ਬਾਈ ਜੀ ਕੰਮ ਬਣਿਆ ਨਹੀਂ, ਮਕੈਨਿਕ ਨੇ ਉਹ ਨਹੀਂ ਕੀਤਾ। ਕਈ ਵਾਰੀ ਸਾਡੇ ਕੋਲੋਂ ਵੀ ਨਹੀਂ ਬਣ ਪਾਉਂਦਾ, ਕਿਉਂਕਿ ਜੈਨੂਇਨ ਪਾਰਟਸ ਮਹਿੰਗਾ ਬਹੁਤ ਹੈ। ਜਿਹੜੇ ਉੱਪਰਲੇ ਸ਼ੌਕਰਾਂ ਦੇ ਮਾਊਂਟ ਆ ਨਾ, ਬਹੁਤ ਸਾਲ ਹੱਦ ਤੱਕ ਟਾਇਰਾਂ ਦੀ ਨੋਇਸ ਨੂੰ ਗੱਡੀ ਤੱਕ ਜਾਣ ਨਹੀਂ ਦਿੰਦੇ। ਜਿਹੜੀ ਮਾਊਂਟ ਹੁੰਦਾ ਹੈ, ਉਹ ਮਾਊਂਟ ਆਪਣੀ ਜਿਹੜੀ ਰਬੜ ਆ, ਉਹ ਅੰਦਰ ਇੱਕ ਨੋਇਸ ਨੂੰ ਆਪਣੇ ਅੰਦਰ ਨਾ ਸਮਾ ਕੇ ਰੱਖਦਾ। ਕੋਈ ਵੀ ਚੀਜ਼ ਸੌਫਟ ਹੋਊਗੀ, ਸੌਫਟ ਬੂਟ ਪਾਓਗੇ ਤਾਂ ਤੁਹਾਨੂੰ ਚੱਲਣ ਫਿਰਨ ਦੇ ਵਿੱਚ ਬਹੁਤ ਮਜ਼ਾ ਆਉਂਦਾ ਨਾ। ਇਹੀ ਗੱਲਾਂ ਹੁੰਦੀਆਂ। ਕਸਟਮਰ ਇਸ ਚੀਜ਼ ਨੂੰ ਨਹੀਂ ਸਮਝਦਾ। ਬੇਟਾ ਨੇੜੇ ਆਓ। ਆਹ ਰਬੜਾਂ ਫਟੀਆਂ ਪਈਆਂ, ਆਹ ਦੇਖੋ। ਕਸਟਮਰ ਪੈਸਾ ਵੇਖਦਾ ਹੈ, ਕਸਟਮਰ ਕੁਆਲਿਟੀ ਨਹੀਂ ਦੇਖਦਾ। ਸਾਡੇ ਕੋਲ ਵੀ ਇੱਕ ਕਸਟਮਰ ਕੁਆਲਿਟੀ ਨਹੀਂ ਦੇਖਦਾ, ਪਰ ਇਹ ਵੀਰ ਜੀ ਹੁਣ ਇਜਾਜ਼ਤ ਮੰਗਾਂਗੇ, ਕੰਮ ਕਰਾਉਣਗੇ ਤੇ ਕਰਾਂਗੇ, ਤਾਂ ਨਹੀਂ ਤਾਂ ਅਸੀਂ ਨਹੀਂ ਕਰਾਂਗੇ। ਸਟੀਅਰਿੰਗ ਇਹਨਾਂ ਦਾ ਪੈਂਦਾ, ਐਂਡ ਬਾਲ ਜੁਆਇੰਟ ਪਾਏ ਆ, ਦਿਖਾ ਦਿੰਦੇ ਆਪਾਂ ਜੀ। ਚੌਂਟੇ ਇਹਨਾਂ ਦੇ ਵਿੰਗੇ ਸੀ, ਐਂਡ ਬਾਲ ਜੁਆਇੰਟ ਕਿਸੇ ਨੇ ਪਾਤਾ, ਬੂਟ ਮੈਂ ਪਾਏ ਆ, ਠੀਕ ਹੈ। ਉਹ ਬੂਟ ਪਾਟਣ ਕਰਕੇ ਅੰਦਰ ਤੱਕ ਮਿੱਟੀ, ਘੱਟਾ, ਪਾਣੀ ਗੰਦਾ ਜਾਂਦਾ ਰਿਹਾ ਤੇ ਸਟੀਅਰਿੰਗ ਖਰਾਬ ਹੋ ਗਿਆ। ਇਹ ਸਟੀਅਰਿੰਗ ਚੇਂਜ ਹੋਣਾ ਚਾਹੀਦਾ, ਪਰ ਅਸੀਂ ਚੰਦ ਪੈਸਿਆਂ ਦੇ ਪਿੱਛੇ, ਚੰਦ ਪੈਸਿਆਂ ਦੇ ਪਿੱਛੇ ਗਾਹਕ ਦਾ ਨੁਕਸਾਨ ਕਰ ਦਿੰਦੇ ਆ। ਚੰਦ ਪੈਸਿਆਂ ਪਿੱਛੇ ਗਾਹਕ ਸਮਝ ਨਹੀਂ ਰੱਖਦਾ, ਉਹ ਆਪਣੀ ਗੱਡੀ ਦਾ ਨੁਕਸਾਨ ਕਰ ਲੈਂਦਾ ਹੈ। ਕਈ ਵਾਰੀ ਮਕੈਨਿਕ ਤੇ ਵੀ ਬਲੇਮ ਪੈਂਦਾ ਹੈ। ਜਦੋਂ ਅਧੂਰਾ ਕੰਮ ਹੋਊਗਾ, ਗੱਡੀ ਦੀ ਕੁਆਲਿਟੀ ਤੇ ਗੱਡੀ ਦੀ ਪਰਫਾਰਮੈਂਸ ਫਰਕ ਪਊਗਾ, ਗੱਡੀ ਟਾਇਰ ਖਾਊਗੀ। ਹੁਣ ਇਹ ਗੱਡੀ ਨਾ, ਆ ਜਾਓ, ਇਹ ਟਾਇਰ ਉੱਚੇ ਨੀਵੇਂ ਹੋਣ ਕਰਕੇ ਇਹ ਟਾਇਰ ਘਸ ਚੁੱਕੀ ਹੈ, ਨਵੇਂ ਟਾਇਰ ਪਵਾਏ ਆ। ਟਿਊਬ ਅਸੀਂ ਸਿੱਧੀ ਕਰਾ ਲਈ ਇਹਦੀ। ਸੋ ਕਸਟਮਰ ਦੀ ਇਜਾਜ਼ਤ ਲਵਾਂਗੇ, ਮਿਲ ਗਈ ਤੇ ਠੀਕ ਹੈ, ਨਹੀਂ ਤਾਂ ਉਹ ਵੀ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਸੋ ਦੋਸਤੋ, ਕਈ ਵਾਰੀ ਬੰਪਰ ਮੇਰਾ ਕੰਮ ਨਹੀਂ, ਡੈਂਟਰ ਦਾ ਕੰਮ ਹੈ। ਜਦੋਂ ਸਸਪੈਂਸ਼ਨ ਦਾ ਕੰਮ ਕੀਤਾ, ਸ਼ੌਕਰ ਵੀ ਮਾੜੇ, ਠੀਕ ਹੈ ਜੀ, ਮੂਹਰਲੇ ਪਾਸਿਓਂ ਅਲੱਗ-ਅਲੱਗ ਸਿਸਟਮ ਬਣਿਆ ਹੋਵੇ, ਆ ਸਟੀਅਰਿੰਗ ਤੇ ਆ ਵੀ ਰੇਡੀਏਟਰ ਵੀ ਖੜਕੇ, ਰੇਡੀਏਟਰ ਦੇ ਵਿੱਚ ਜਿਹੜੀਆਂ ਰਬੜਾਂ ਪੈਣੀਆਂ ਉਹ ਵੀ ਨਾ ਹੋਣ, ਫਿਰ ਜਿੱਥੇ ਰੇਡੀਏਟਰ ਨੇ ਕੱਸਿਆ ਜਾਣਾ ਹੈ। ਆ ਬੇਟਾ ਦਿਖਾਈਂ ਜਰਾ ਉਂਗਲ ਲਾ ਕੇ, ਇਹ ਟੁੱਟਿਆ ਹੋਇਆ ਨਾ, ਸਾਫ਼ ਨਜ਼ਰ ਆ ਰਿਹਾ ਨਾ? ਜਦੋਂ ਆਹ ਚੀਜ਼ਾਂ ਖੜਕਦੀਆਂ ਹੋਣ, ਮੇਰੇ ਵੱਲ ਨੂੰ ਕਰੀਂ ਬੇਟਾ। ਸੋ ਸਾਡੀ ਲਾਈਫ ਬਹੁਤ ਸਟ੍ਰੈਸ ਭਰੀ ਆ।
ਕੁਝ ਕੰਮ ਕਰਦੇ ਥੱਕ ਗਏ, ਕੁਝ ਦੁਨੀਆ ਨੇ ਥਕਾ ਦਿੱਤਾ। ਇਹ ਵੀਰ ਜੀ ਹੋਣੀਂ ਤਾਂ ਕੰਮ ਚਾਹੁੰਦੇ ਆ, ਵਧੀਆ ਕਰ ਰਹੇ ਆ, ਪਰ ਕਿੱਥੋਂ ਤੀਕਰ ਕਰੀਏ? ਇੱਕ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਕੀ ਕੁਛ ਹੁੰਦਾ ਹੈ? ਜੋ ਗੱਡੀ ਵੱਜ ਜਾਂਦੀ ਹੈ, ਮਕੈਨਿਕ ਵੀ ਤੁੱਥ ਮੁੱਥ ਕਰ ਦਿੰਦਾ ਹੈ। ਤੇ ਸ਼ੌਕਰ ਵੀ ਤੁੱਥ ਮੁੱਥ ਕੀਤੇ, ਆ ਵੀ ਐਂਗਲ ਵਿੰਗਾ ਹੋਇਆ ਹੋਇਆ। ਕਿੰਨਾ ਕੁ ਅਸੀਂ ਝੇਲ ਸਕਦੇ ਹਾਂ, ਠੀਕ ਹੈ ਨਾ? ਇਸ ਕਰਕੇ ਬਜਟ ਮਹਿੰਗੇ ਹੋ ਜਾਂਦੇ ਆ। ਹੁਣ ਵੀਰ ਹੋਣਾਂ ਨੂੰ ਹਰੇਕ ਚੀਜ਼ ਦੀ ਅਸੀਂ ਜਾਣਕਾਰੀ ਨਾਲ ਦੀ ਨਾਲ ਦੇ ਰਹੇ ਹਾਂ। ਸੋ ਸੱਜਣੋ, ਗੱਲ ਨੂੰ ਸਮਝ ਲਿਆ ਕਰੋ, ਕਿਉਂਕਿ ਅਸੀਂ ਕੰਮ ਤੋਂ ਭੱਜਣਾ ਇਸ ਕਰਕੇ ਚਾਹੁੰਦੇ ਹਾਂ, ਥੱਕ ਤਾਂ ਚੁੱਕੇ ਹਾਂ ਵੀ ਥੱਕੀਆਂ ਗੱਡੀਆਂ ਨੂੰ ਕੰਮ ਕਰਦੇ ਕਰਦੇ, ਥੱਕੀਆਂ ਗੱਡੀਆਂ ਨੂੰ ਕੰਮ ਕਰਦੇ ਕਰਦੇ ਅਸੀਂ ਖੁਦ ਥੱਕ ਚੁੱਕੇ ਹਾਂ। ਇੰਨੀ ਕੁ ਸਟ੍ਰੈਸ ਭਰੀ ਲਾਈਫ ਹੈ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਲੋਕੀ ਕਹਿੰਦੇ ਬਕ ਬਕ, ਗੱਲਾਂ ਦਾ ਕੜਾਹ। ਉਹ ਭਾਈ, ਮੈਂ ਨੌਲੇਜ ਦਿੰਦਾ। ਮੈਨੂੰ ਉਹਨਾਂ ਲੋਕਾਂ ਦੀ ਤਰ੍ਹਾਂ ਵੀਡੀਓ ਮਸਾਲੇ ਲਾ ਕੇ ਪਾ ਕੇ YouTube ਤੋਂ ਪੈਸੇ ਇਕੱਠੇ ਕਰਨ ਦੀ ਆਦਤ ਨਹੀਂ ਹੈਗੀ। ਪਿਆਰ ਕਰਦੇ ਹੋ ਤਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ, ਪਰ ਮਾੜੇ ਬੰਦੇ ਨੂੰ ਅਸੀਂ ਇਗਨੋਰ ਕਰ ਰਹੇ ਹਾਂ, ਆਇਆਂ ਨੂੰ ਵੀ ਅਸੀਂ ਮੋੜਾਂਗੇ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਅਗਲੇ ਨੂੰ ਪ੍ਰੋਪਰ ਰਿਜ਼ਲਟ ਦੇ ਪਾਈਏ। ਰਿਜ਼ਲਟ ਤਾਂ ਬਾਈ ਪੈਸੇ ਦਾ ਤੁਸੀਂ ਲਾਉਣੇ ਆ ਨਾ। ਹੁਣ ਸ਼ੌਕਰਾਂ ਦੀ ਜੋ ਹਾਲਤ ਹੈ, ਜੋ ਇਹਦੀ ਹਾਲਤ ਹੈ, ਜੋ ਅਸੀਂ ਕਰ ਸਕਦੇ ਆਪਣੇ ਵੱਲੋਂ ਕਰਦੇ ਹਾਂ। ਇਹੀ ਮੈਂ ਡੈਂਟਰ ਕੋਲੇ ਭੇਜ ਦਿੰਦਾ, ਉਹਨੇ 1000 1500 ਬਣਾ ਦੇਣਾ ਸੀ। ਅਸੀਂ ਜੋ ਸਾਡੀ ਰੀਜ਼ਨੇਬਲ ਲੇਬਰ ਆ, ਅਸੀਂ ਲਵਾਂਗੇ। ਆ ਬੇਟਾ, ਰਬੜਾਂ ਪਾਓ।
ਕੀ ਹਾਲ ਹੈ? ਕਿਰਪਾ।
ਵੀਰ ਜੀ, ਗੱਡੀ ਨੂੰ ਕੀ ਫਰਕ ਲੱਗਾ?
ਬਹੁਤ ਜ਼ਿਆਦਾ ਫਰਕ ਲੱਗਾ ਜੀ, ਬਹੁਤ। ਪਹਿਲੇ ਤਾਂ ਇੱਦਾਂ ਲੱਗਦਾ ਜਿੱਦਾਂ ਟਰੱਕ ਚੱਲਦਾ, ਤੇ ਹੁਣ ਤਾਂ ਬਹੁਤ ਸਮੂਥਲੀ ਆਵਾਜ਼ ਆ ਰਹੀ ਹੈ।
ਤੁਸੀਂ ਬਾਈ ਜੀ ਚੱਕ, ਚੌਂਕੇ, ਰਬੜ ਕਿੱਟ, ਗੋਲੀਆਂ ਐਂਡ ਬੜਾ ਕੁਝ ਪਵਾਇਆ ਹੋਇਆ ਤੇ ਗੱਡੀ ਦੇ ਅੰਦਰੋਂ ਵੇਖਣ ਨੂੰ
ਹਾਂਜੀ, ਬਿਲਕੁਲ, ਪਰ ਮਜ਼ਾ ਨਹੀਂ ਸੀ ਹੈਗਾ ਗੱਡੀ ਦਾ, ਪਰ ਹੁਣ ਬੈਠੇ ਆ ਤੇ ਪਤਾ ਲੱਗਦਾ ਵੀ ਗੱਡੀ 'ਚ ਬੈਠੇ ਆ।
ਦੋ ਬੇਨਤੀਆਂ ਕਰਨੀਆਂ ਜੀ, ਗੱਡੀ ਵਾਹਨ ਚਾਲਕ ਦੇ ਸਿਰ ਦੇ ਉੱਤੇ ਜ਼ਿਆਦਾ ਹੁੰਦੀ ਹੈ।
ਹਾਂ, ਬਿਲਕੁਲ।
ਖੱਡਿਆਂ 'ਚ ਜੇ ਬਚਾ ਕੇ ਚੱਲੋਗੇ ਤੇ ਵੈਲ ਐਂਡ ਗੁੱਡ ਹੈ, ਕਿਉਂਕਿ ਬਸਕਟ ਵਗੈਰਾ ਤੇ ਚੌਂਕੇ ਤੇ ਸ਼ੌਕਰ ਉਦੋਂ ਉੜਦਾ ਹੈ ਜਦੋਂ ਅਸੀਂ ਖੱਡਿਆਂ 'ਚ ਮਾਰਦੇ।
ਬਿਲਕੁਲ, ਬਿਲਕੁਲ।
ਸੰਤੁਸ਼ਟੀ ਹੈ ਜੀ ਕੰਮ ਦੀ?
ਹਾਂਜੀ, ਹਾਂਜੀ।
Thank you Bhai.
Thank you.